PB Today channel ਦੇ ਨਾਲ ਜੁੜ ਚੁੱਕੇ ਹੋ ਤੁਸੀਂ। ਬੰਗਾ ਸ਼ਹਿਰ ਨਜ਼ਦੀਕ ਪੈਂਦੇ ਪਿੰਡ ਹੱਪੋਵਾਲ ਤੋਂ ਇੱਕ ਬਹੁਤ ਹੀ ਦਰਦਨਾਕ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਖੇਤਾਂ ਦੀ ਰਹਿੰਦ ਖੂੰਹਦ ਨੂੰ ਲਗਾਈ ਗਈ ਅੱਗ ਇੱਕ ਗੁੱਜਰ ਪਰਿਵਾਰ ਦੇ ਉਜਾੜੇ ਦਾ ਕਾਰਨ ਬਣ ਗਈ, ਜਿਸ ਨਾਲ ਜਿੱਥੇ ਗੁੱਜਰ ਪਰਿਵਾਰ ਦਾ ਘਰ ਤਬਾਹ ਹੋਇਆ, ਉਸ ਦੇ ਨਾਲ ਹੀ ਉਹਨਾਂ ਦੀਆਂ ਦੋ ਮੱਝਾਂ ਦੀ ਅੱਗ ਵਿੱਚ ਤੜਪ-ਤੜਪ ਕੇ ਮੌਤ ਹੋ ਗਈ ਅਤੇ ਤਿੰਨ ਮੱਝਾਂ ਗੰਭੀਰ ਜ਼ਖਮੀ ਹੋ ਗਈਆਂ, ਜੋ ਮੌਤ ਦੇ ਨਜ਼ਦੀਕ ਹਨ। ਇਸ ਸਬੰਧੀ ਪੀੜਤ ਪਰਿਵਾਰ ਨੇ ਦੱਸਿਆ ਕਿ ਉਹ ਪਸ਼ੂਆਂ ਦਾ ਦੁੱਧ ਵੇਚ ਕੇ ਬੜੀ ਮੁਸ਼ਕਿਲ ਨਾਲ ਆਪਣੇ ਪਰਿਵਾਰ ਦਾ ਢਿੱਡ ਭਰਦੇ ਹਨ, ਪਰੰਤੂ ਪਿੰਡ ਜੰਡਿਆਲਾ ਵੱਲੋਂ ਖੇਤਾਂ ਦੀ ਰਹਿੰਦ ਖੂੰਹਦ ਨੂੰ ਲਗਾਈ ਗਈ ਅੱਗ ਇੰਨੀ ਤੇਜ਼ੀ ਨਾਲ ਉਹਨਾਂ ਦੇ ਘਰ ਤੇ ਕਹਿਰ ਬਣ ਕੇ ਟੁੱਟੀ ਕਿ ਦੇਖਦਿਆਂ ਹੀ ਦੇਖਦਿਆਂ ਉਹਨਾਂ ਦਾ ਸਭ ਕੁਝ ਤਬਾਹ ਹੋ ਗਿਆ। ਆਓ ਛਿੰਜੀ ਲੜੋਆ ਰਾਹੀਂ ਦੇਖੀਏ ਇਸ ਘਟਨਾ ਦੀ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਮੇਰਾ ਨਾਂ ਸ਼ੇਰਾ ਹੈ।
ਕੀ ਕੰਮ ਕਰਦੇ ਹੋ?
ਪਸ਼ੂਆਂ ਦਾ ਕੰਮ ਹੈ।
ਕੀ ਹੋਇਆ ਇੱਥੇ?
ਇੱਥੇ ਅੱਗ ਆਈ ਜੀ ਇੱਧਰੋਂ ਜੰਡਿਆਲੇ ਵਾਲੋਂ ਆ ਕੇ ਹਨੇਰੀ ਨੇ ਚੱਕ ਕੇ ਸਿੱਟੀ ਗੁਰੂ ਦੇ।
ਹੂੰ। ਅੱਛਾ, ਫਿਰ?
ਫਿਰ ਇਹਨਾਂ ਨੂੰ ਫੋਨ ਫਾਨ ਕਰਤਾ, ਅਗਲੇ ਬੰਦੇ ਆ ਗਏ, ਉਹ ਤੋਂ ਗੱਡੀਆਂ ਆ ਗਈਆਂ, ਬੰਦਾ ਤੋਂ ਢਾਈ ਸੌ ਤਿੰਨ ਸੌ ਹੋ ਗਿਆ ਇਕੱਠਾ ਇੱਥੇ।
ਅੱਛਾ।
ਫਿਰ ਛੰਨਾ ਛੰਨਾ ਬਚਾ ਲਈ ਜਾਂਦੇ, ਸਭ ਕੁਝ ਜਲ ਜਾਣਾ ਸੀ।
ਕੀ ਨੁਕਸਾਨ ਕੀ ਕੀ ਹੋਇਆ ਜੀ?
ਨੁਕਸਾਨ ਦੋ ਝੋਟੀਆਂ ਮਰ ਗਈਆਂ ਜੀ, ਦੋ ਤਿੰਨ ਜਲੀਆਂ ਪਈਆਂ ਅੰਦਰ।
ਹਾਂ।
ਤੇ ਬਾਕੀ ਪਰਾਲੀ ਸੀ, ਦਸ ਟਰੇਲੀਆਂ ਤੂੜੀ ਦੀਆਂ ਸੀ।
ਹੂੰ। ਮੰਗ ਕੀ ਹੈ?
ਮੰਗ ਇਨਸਾਫ ਚਾਹੀਦਾ ਜੀ ਸਾਨੂੰ, ਹੋਰ ਪ੍ਰਸ਼ਾਸਨ ਕੇ ਇਨਸਾਫ ਕਿਆ ਸਾਡਾ ਘਾਟਾ ਵਾਧਾ ਪੂਰਾ ਕਰ ਦੇਵੇ, ਏਦਾਂ ਦੇ ਦੇ ਗੱਲ ਆ।
ਇਨਸਾਫ ਕਿੱਦਾਂ ਦਾ ਇਨਸਾਫ ਚਾਹੀਦਾ? ਇਨਸਾਫ ਤਾਂ ਹੁੰਦਾ ਠੀਕ ਤਰੀਕੇ।
ਨਹੀਂ ਤਾਂ ਅਸੀਂ ਕਿਆ ਨਾ ਗਰੀਬ ਆਦਮੀ, ਅਸੀਂ ਇਹੀ ਕਮਾ ਕੇ ਖਾਣਾ ਜੀ।
ਪਰਾਲੀ ਦਾ ਧੜ ਡਿੱਗ ਪਿਆ ਸਾਰਾ ਸਾਡਾ। ਸਾਡੇ ਨਿਆਣੇ ਨਿੱਕੇ ਸਾਡੇ ਬਸ ਲੈ ਕੇ ਭੱਜ ਗਏ। ਅੱਗ ਆ ਗਈ ਪਰੇ ਜੰਡਿਆਲੇ ਵਾਲੇ ਪਾਸੇ, ਪਤਾ ਨਹੀਂ ਚੱਲਦਾ। ਸਾ- ਸਾਡੇ ਬੰਦੇ ਹੈ ਨਹੀਂ ਸੀ ਘਰ।
ਸਰਿਆ ਕੀ ਕੀ?
ਦੇਖੋ ਜੀ, ਪਰਾਲੀ ਪਰੂਲੀ ਸੜ ਗਈ, ਛੇ ਸੱਤ ਟਰਾਲੀਆਂ ਤੂੜੀ ਦੀਆਂ ਸੀ, ਉਹ ਜਲ ਗਈਆਂ।
ਪਸ਼ੂ?
ਪਸ਼ੂ ਪਾਏ, ਇੱਕ ਮੈਂ ਦਾ ਚੱਡਾ ਜਲ ਗਿਆ, ਛੇ- ਇੱਕ ਮੈਂ ਦਾ ਚੱਡਾ ਸੜ ਗਿਆ।
ਹੂੰ।
ਹਾਂ,
ਗੱਡੀਆਂ ਆਉਣ ਤੋਂ ਪਹਿਲਾਂ ਕਿੱਦਾਂ ਤੁਸੀਂ ਬਚਾਅ ਕਿੱਦਾਂ ਕੀਤਾ?
ਪਾਣੀ ਪੂਣੀ ਸੁੱਟਿਆ ਸੀ, ਜਿੰਨਾ ਪਾਣੀ ਸੁੱਟਣ ਲੱਗੇ ਉਨੀ ਅੱਗ ਵੱਧ ਗਈ, ਹਨੇਰੀ ਬਹੁਤ ਜ਼ਿਆਦਾ ਚੜ ਗਈ।
ਨਾਮ ਕੀ ਹੈ ਜੀ?
ਲਤੀਫ ਹੁਸੈਨ ਹੈ ਜੀ।
ਕਿੱਥੇ ਰਹਿੰਦੇ ਹੋ ਤੁਸੀਂ?
ਅਸੀਂ ਅੱਜ ਹੱਪੋਵਾਲ ਚ ਰਹਿੰਦੇ ਹਾਂ ਜੀ।
ਅ, ਕੀ ਹੋਇਆ ਕੀ ਤੁਹਾਡੇ ਨਾਲ?
ਅੱਗ ਲੱਗੀ ਸਾਡੇ।
ਕਿੱਦਾਂ ਕਿੱਦਾਂ ਅੱਗ ਲੱਗਿਆ, ਪਤਾ ਲੱਗਿਆ?
ਇਹ ਗੱਲ ਸਾਨੂੰ ਜੀ ਪਤਾ ਨਹੀਂ ਜੀ, ਉਧਰੋਂ ਆਈ ਜੰਡਿਆਲੇ ਵਾਲੀ ਸਾਈਡ ਤੋਂ ਅੱਗ ਆਈ।
ਇਹ ਅੱਗ ਉੜ ਕੇ ਕਿੱਦਾਂ ਆਈ ਹੈ ਜੀ?
ਨੇਰੀ ਦੇ ਨਾਲ ਜੀ, ਨੇਰੀ ਬਹੁਤ ਚੱਲ ਰਹੀ ਸੀ ਉਸ ਵੇਲੇ, ਅੱਗ ਉਧਰੋਂ ਲੱਗੀ ਤੇ ਇੱਧਰ ਆਈ। ਅਸੀਂ ਘਰੇ ਹੈ ਨਹੀਂ ਸੀਗੇ ਕੋਈ, ਘਰੇ ਨਿਆਣੇ ਸੀਗੇ ਜੀ।
ਅੱਛਾ, ਕਿੰਨਾ ਨੁਕਸਾਨ ਕਿੰਨਾ ਹੋਇਆ ਜੀ?
ਨੁਕਸਾਨ ਸਾਡਾ ਡੇਢ ਲੱਖ ਤੋਂ ਉੱਪਰ ਉੱਪਰ ਹੋ ਗਿਆ।
ਕਿਆ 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 ਸੜਿਆ?
ਪਰਾਲੀ ਜਲ ਗਈ ਸਾਰੀ, ਪਸ਼ੂ ਸੀਗੇ ਦੋ ਤਿੰਨ ਪਸ਼ੂ ਜਲ ਗਏ, ਦੋ ਮਰ ਗਏ ਵਿੱਚੋਂ।
ਹੂੰ।
ਤੂੜੀ ਦੀਆਂ ਦਸ ਟਰੈਲੀਆਂ ਜਲ ਗਈਆਂ।
ਸਾਰੇ ਇੱਥੇ ਜਲ ਗਿਆ?
ਹਾਂਜੀ ਹਾਂਜੀ ਹਾਂਜੀ, ਇੱਥੇ ਜੀ ਸਾਰਾ ਕੁਝ ਇੱਥੇ।
ਇੱਥੇ ਜਲ ਗਿਆ? ਫਾਇਰ ਬ੍ਰਿਗੇਡ ਵਾਲਾ ਰਾਤੀ ਆਇਆ ਸੀ?
ਰਾਤ ਹਾਂਜੀ, ਉਹ ਆਏ ਸੀਗੇ ਨੌ ਦਸ,
ਕਿੰਨੇ ਕਿ- ਕਿੰਨੇ ਅ, ਟਰੱਕ ਆਏ ਸੀ?
ਦੋ ਆਏ ਸੀਗੇ। ਹਾਂਜੀ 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 ਹਾਂਜੀ, ਹਾਲੇ ਤੱਕ ਜਾਣੀ ਕਿ ਬੁਝੀ ਨਹੀਂ ਅੱਗ ਜੀ।
ਆਪ ਕਾਬੂ ਪਾ ਲਿਆ ਸੀ, ਲੇਕਿਨ ਧੂੰਆਂ ਤਾਂ ਹੁਣ ਵੀ ਹੋ ਰਿਹਾ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੰਗ ਸਾਨੂੰ ਇਹ ਜੀ, ਸਾਡਾ ਨੁਕਸਾਨ ਸਾਨੂੰ ਦਿੱਤਾ ਜਾਵੇ। ਸਾਡਾ ਇਹਦੇ ਨਾਲ ਹੀ ਰੁਜ਼ਗਾਰ ਹੈ ਜੀ, ਹੋਰ ਸਾਡੇ ਕੋਲ ਕੋਈ ਕਾਰੋਬਾਰ ਵੀ ਹੈ ਨਹੀਂ।
ਜਿੱਥੇ ਤੁਸੀਂ ਰਹਿੰਦੇ ਹੋ, ਆਪਣੀ ਪ੍ਰਾਪਰਟੀ ਤੁਹਾਡੀ ਹੈ?
ਨਹੀਂ ਜੀ, ਕਿਸੇ ਦੇ ਥਾਂ ਵਿੱਚ ਰਹਿੰਦੇ ਜੀ।
ਕੰਮ ਕੀ ਕਰਦੇ ਹੋ ਤੁਸੀਂ?
ਬਸ ਪਸ਼ੂਆਂ ਦਾ ਹੀ ਹੈ ਜੀ, ਦਿਹਾੜੀ ਦੱਪੇ ਵਾਲੇ ਆ ਜੀ। ਹੋਰ ਸਾਡਾ ਸਾਡੀ ਇਹੀ ਅਪੀਲ ਹੈ ਪ੍ਰਸ਼ਾਸਨ ਨੂੰ ਵੀ ਸਾਡਾ ਨੁਕਸਾਨ ਸਾਨੂੰ ਦਿੱਤਾ ਜਾਵੇ।
ਕੰਮ ਕੀ ਹੈ?
ਮੇਰਾ ਨਾਮ ਪਿਆਰਾ ਰਾਮ ਜੀ, ਪਿੰਡ ਹਿਊ ਸਰਪੰਚ।
ਹਾਂ, ਕਿਹੜੇ ਪਿੰਡ ਸਰਪੰਚ? ਇੱਕ ਜਿਹੜਾ ਹੱਪੋਵਾਲ ਹੈ, ਕੀ ਹੋਇਆ ਜੀ?
ਤੇ ਹੁਕਵਾਲ ਮੈਂ ਤਾਂ ਹੁਣ ਬੰਗਾ ਤੋਂ ਆਇਆ। ਰਾਤ ਕੋਈ ਸੱਤ ਕੁ ਵਜੇ ਤੋਂ ਬਾਅਦ ਜਦੋਂ ਹਨੇਰੀ ਚੱਲ ਰਹੀ ਸੀ, ਉਦੋਂ ਇਹ ਅੱਗ ਮਤਲਬ ਇਹ ਲਾਪਟਾਂ ਜਿਹੀਆਂ ਨਿਕਲ ਰਹੀਆਂ ਸੀ। ਤਾਂ ਉਸ ਤੋਂ ਬਾਅਦ ਇਹਨਾਂ ਦਾ ਜਿਹੜਾ ਡੇਰਾ ਸੀ, ਹੁਣ ਜਦੋਂ ਦੇਖਿਆ ਤਾਂ ਇੱਥੇ ਅੱਗ ਜਿਹੜੀ ਲੱਗੀ ਆ, ਇਹਨਾਂ ਦੇ ਪਸ਼ੂ ਕੁਛ ਮਤਲਬ ਵੀ ਸੜ ਗਏ ਤੇ ਉਹ ਮਰੇ ਵੀ ਪਏ ਆ, ਇੱਕ ਅਗਨੀ ਦੇ ਵਿੱਚ ਵੀ ਸੜ ਗਿਆ ਤੇ ਕੁਛ ਪਰਾਲ ਨੂੰ ਵੀ ਅੱਗ ਲੱਗੀ ਆ। ਤੇ ਜੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਇਹਨਾਂ ਦੀ ਜਿਹੜੀ ਮਾਲੀ ਮਦਦ ਕੀਤੀ ਜਾਵੇ।
ਹੁਣ ਵੀ ਆਗ ਲੱਗਿਆ ਹੋਇਆ
ਤੇ ਹੁਣ ਵੀ ਅੱਗ ਜਿਹੜੀ ਚੱਲ ਰਹੀ ਆ। ਤੇ ਉਹ ਤਾਂ ਪਬਲਿਕ ਪਰੇਸ਼ਾਨੀ ਤਾਂ ਹੈਗੀ, ਜਿਹੜੀ ਮਾਲ ਡੰਗਰ ਦਾ ਜਲ ਜਾਣਾ ਤਾਂ ਉਹ ਤਾਂ ਮੰਦਭਾਗਾ।
ਤੇ ਲੋਕਾਂ ਨੂੰ ਆਉਣ ਜਾਣ ਪਰੇਸ਼ਾਨੀ ਵੀ ਹੋ ਰਹੀ ਹੈ ਜਿਹੜਾ।
ਇਹ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਵੀ ਆਪਣੇ ਕਿ ਇਹਨਾਂ ਦੇ ਨਿੱਜੀ ਫੰਡ ਹੁੰਦੇ ਆ ਜਿਨ੍ਹਾਂ ਵਿੱਚ ਇਹਨਾਂ ਦੀ, ਕਿਉਂਕਿ ਇਹਨਾਂ ਦਾ ਜਿਹੜਾ ਨੁਕਸਾਨ ਹੋਇਆ ਹੈ, ਕੁਛ ਇਹਨੇ ਡੰਗਰ ਚੁਕਾਏ ਵੀ ਇੱਥੋਂ ਇਹਨਾਂ ਦੱਸਣ ਮੁਤਾਬਕ, ਤੇ ਇੱਕ ਡੰਗਰ ਮਰਿਆ ਪਿਆ ਹੈਗਾ, ਇੱਕ ਅੰਦਰ ਅਗਨੀ ਵਿੱਚ ਝੁਲਸ ਗਿਆ।
ਪਰ ਸਾਨੂੰ ਦੱਸੋਗੇ ਤੁਸੀਂ?
ਤੇ ਅਸੀਂ ਤਾਂ ਸ- ਸਰਾਲ ਸਾਹਿਬ ਨਾਲ ਹੋਈ ਸੀ ਤੇ ਹੁਣ ਤੇ ਸਰਾਲ ਸਾਹਿਬ ਹੁਣ ਇੱਥੇ ਆ ਰਹੇ ਆ ਤੇ ਉਹ ਮੌਕੇ ਦੇ ਦੇਖੋ ਹਲਕਾ ਇੰਚਾਰਜ ਵੀ ਹੈਗੇ ਆ ਜਿਸ ਬੰਦੇ ਤੋਂ ਉਹਨਾਂ ਦੇ ਫਰਜ਼ ਵੀ ਬਣਦਾ ਵੀ ਮੌਕੇ ਦੇ ਮੁਤਾਬਕ ਦੇਖਿਆ ਜਾਵੇ ਤਾਂ ਇਹਨਾਂ ਦੀ ਮਤਲਬ ਵੀ ਗੱਲ ਸੁਣ ਕੇ ਤੇ ਸਰਕਾਰ ਦੇ ਧਿਆਨ ਵਿੱਚ ਕੀਤੀ ਜਾਵੇ ਜਾਂ ਉਹ ਗਰੀਬ ਬੰਦੇ ਇਹਨਾਂ ਦੀ ਮਾਲੀ ਮਦਦ ਹੋਵੇ।